ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਅੱਜ ਜਿਹੜੀਆਂ ਮੈਂ ਵੀਡੀਓ ਪਾਉਣ ਲੱਗੀ ਆ, ਇਹ ਹੈਗੀਆਂ ਨੇ ਡਿਵੋਰਸੀ ਕੁੜੀਆਂ ਦੀਆਂ। ਤੇ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਿਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਮੈਨੂੰ ਫੋਨ ਨਾ ਕਰਿਓ। ਡਾਟੇ ਨੂੰ ਦੇਖ ਕੇ ਮੈਂ ਇਹਦੇ ਉੱਤੇ ਨੰਬਰ ਆਪਦਾ ਮੈਂਸ਼ਨ ਕਰੂੰਗੀ ਤੇ ਤੁਸੀਂ ਸਿਰਫ ਫੋਟੋ ਤੇ ਡਾਟਾ ਸੈਂਡ ਕਰਨਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਡਿਵੋਰਸੀ ਮੁੰਡਿਆਂ ਵਾਸਤੇ ਪਾਉਣੀਆਂ ਨੇ ਇਹ, ਠੀਕ ਹੈ? ਕੁਆਰੇ ਮੁੰਡੇ ਸੰਪਰਕ ਨਾ ਕਰਨ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤਰੀਕ 5 ਹੈ ਜੀ ਅੱਜ। ਕਾਫੀ ਕੁੜੀਆਂ ਦੇ, ਡਿਵੋਰਸੀਆਂ ਦੇ ਆਪਣੇ ਕੋਲ ਡਾਟੇ ਆਏ ਹੋਏ ਨੇ, ਜਿਹੜੇ ਕਿ ਆਪਾਂ ਨੇ ਕੰਪਲੀਟ ਕਰਨੇ ਨੇ। ਤੇ ਇੱਕ ਕੁੜੀ ਆਪਣੇ ਕੋਲੇ ਖੰਨੇ ਤੋਂ ਆਈ ਹੈ ਜੀ, ਬੱਚਾ ਹੈ ਨਹੀਂ ਕੋਲੇ, ਡਿਵੋਰਸੀ ਹੈ। ਤੇ ਉਹਨਾਂ ਨੂੰ ਮੁੰਡਾ ਖੰਨਾ, ਭਾਦਸੋਂ, ਅਮਲੋਹ ਤੇ ਮੰਡੀ ਅਹਿਮਦਗੜ੍ਹ, ਛਪਾਰ, ਧੂਰੀ, ਮਲੇਰਕੋਟਲਾ, ਇਹ ਏਰੀਆ ਦੇ ਵਿੱਚ ਪਰਿਵਾਰ ਆਉਂਦਾ, ਲੁਧਿਆਣੇ ਵੀ ਜਾਂਦੇ ਨੇ ਜੀ। ਇਹ ਪਰਿਵਾਰ ਵਧੀਆ ਚੰਗਾ ਪਰਿਵਾਰ ਹੈ, ਠੀਕ ਹੈ। ਆਪਣੀ ਪੂਰੀ ਫੁੱਲ ਜ਼ਿੰਮੇਵਾਰੀ ਹੋਊਗੀ। ਜੇ ਮੇਰੇ ਕੋਈ ਵੀਰ ਡਿਵੋਰਸੀ ਹੈਗਾ, 2-4 ਕਿੱਲਿਆਂ 'ਚ ਹੋਵੇ, ਵਧੀਆ ਕੋਈ ਮੁੰਡਾ ਨੌਕਰੀ ਕਰਦਾ ਹੋਵੇ, ਜੇ ਜ਼ਮੀਨ ਨਹੀਂ ਵੀ ਹੈਗੀ ਤਾਂ ਵੀ ਕੋਈ ਚੱਕਰ ਨਹੀਂ, ਮੁੰਡਾ ਕੋਈ ਵਧੀਆ ਕੰਮਕਾਰ ਕਰਦਾ ਹੋਵੇ, ਨਸ਼ੇ ਪੱਤੇ ਰਹਿਤ ਹੋਵੇ, ਵਧੀਆ ਚੰਗੇ ਪਰਿਵਾਰ ਦੀ ਕੁੜੀ ਹੈ ਜੀ, ਜ਼ਿੰਮੇਵਾਰੀ ਆਪਣੀ ਫੁੱਲ ਹੋਊਗੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ। ਇਹ ਵੀ 5 ਤਰੀਕ ਵਾਲਾ ਹੀ ਡਾਟਾ ਹੈ, ਸਿਰਫ ਅੱਜ ਦਾ ਹੀ, ਠੀਕ ਹੈ ਜੀ। ਤੇ ਆਪਣੇ ਕੋਲੇ ਕੁੜੀ ਹੈ, 32 ਕੁ ਸਾਲ ਉਮਰ ਹੈ ਭੈਣ ਦੀ, ਰਾਏਕੋਟ ਬੱਸੀਆਂ ਏਰੀਆ ਭੈਣ ਦਾ। ਤੇ ਆਪਾਂ ਨੂੰ ਮੁੰਡਾ ਵੀ ਰਾਏਕੋਟ ਬੱਸੀਆਂ ਦੇ ਨੇੜੇ ਤੇੜੇ ਹੀ ਚਾਹੀਦਾ ਜੀ। ਤੇ ਮੁੰਡਾ ਡਿਵੋਰਸੀ ਹੋਵੇ ਚਾਹੇ ਕੁਆਰਾ ਹੋਵੇ, ਠੀਕ ਹੈ, ਚਾਹੇ 1 ਕਿੱਲਾ ਹੀ ਜ਼ਮੀਨ ਦਾ ਹੋਵੇ ਮੁੰਡੇ ਕੋਲੇ ਤੇ ਪਰ ਨਸ਼ੇ ਪੱਤੇ ਤੋਂ ਰਹਿਤ ਹੋਵੇ, ਕਿਉਂਕਿ ਭੈਣ ਦਾ ਹੋਇਆ ਹੋਇਆ ਡਿਵੋਰਸ, ਨਸ਼ੇ ਦੇ ਕਾਰਨ ਹੀ ਡਿਵੋਰਸ ਹੋਇਆ ਹੋਇਆ। ਤੇ ਆਪਾਂ ਨੂੰ ਮੁੰਡਾ ਨਸ਼ੇ ਪੱਤੇ ਰਹਿਤ ਚਾਹੀਦਾ, ਬੇਸ਼ੱਕ ਜ਼ਮੀਨ ਨਾ ਹੋਵੇ, ਮੁੰਡਾ ਕੋਈ ਕੰਮਕਾਰ ਵਧੀਆ ਕਰਦਾ ਹੋਵੇ ਤੇ ਜ਼ਿੰਮੇਵਾਰੀ ਵਾਲਾ ਪਰਿਵਾਰ ਹੋਵੇ। ਗੁੜੀਆ ਦੀ ਆਪਣੀ ਪੂਰੀ ਫੁੱਲ ਜ਼ਿੰਮੇਵਾਰੀ ਹੋਊਗੀ ਜੀ, ਪਰਿਵਾਰ ਦੀ ਵੀ। ਤੇ ਏਰੀਆ ਇਹਨਾਂ ਨੂੰ ਸਿਰਫ ਇੱਕ ਰਾਏਕੋਟ ਹੀ ਚਾਹੀਦਾ ਜੀ, ਹੋਰ ਏਰੀਏ 'ਚ ਪਰਿਵਾਰ ਨਹੀਂ ਜਾਂਦਾ। ਬਸ ਰਾਏਕੋਟ ਹੀ ਨੇੜੇ ਤੇੜੇ, ਜਿਵੇਂ ਜਗਰਾਉਂ ਲਵੇ ਲਵੇ ਜੇ ਹੋ ਗਏ, ਬਸ ਇੱਧਰਲੇ ਪਿੰਡਾਂ ਦਾ ਮੈਨੂੰ ਘੱਟ ਪਤਾ, ਵੀ ਨੇੜੇ ਤੇੜੇ ਦਾ ਹੀ ਹੋਵੇ, ਇੱਧਰਲੇ ਲੁਧਿਆਣੇ ਤੱਕ ਨਹੀਂ ਆਉਂਦੇ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਜਿਵੇਂ ਕਿ ਮੈਂ ਸਵੇਰੇ ਵੀਡੀਓ ਪਾਈ ਸੀਗੀ ਵੀ ਜਿਹੜੀਆਂ ਇਹ ਕੁੜੀਆਂ ਨੇ ਡਿਵੋਰਸ ਵਾਲੀਆਂ, ਮੈਂ ਉਹਨਾਂ ਦਾ ਡਾਟਾ ਬੋਲਣ ਲੱਗੀ ਆ। ਇੱਕ ਆਪਣੇ ਕੋਲੇ ਕੁੜੀ ਬਠਿੰਡੇ ਏਰੀਏ ਚੋਂ ਹੈ, 7 ਸਾਲ ਦੀ ਕੁੜੀ ਹੈ ਲਵੇ, ਠੀਕ ਹੈ ਜੀ, ਵਧੀਆ ਪੜ੍ਹੀ ਲਿਖੀ ਹੈ, ਸੋਹਣੀ ਹੈ, ਸਮਾਰਟ ਹੈ। ਤੇ ਮੁੰਡਾ ਉਹਨਾਂ ਨੂੰ 5-7 ਕਿੱਲਿਆਂ ਦੇ ਵਿੱਚ ਚਾਹੀਦਾ ਜੀ।
ਮੁੰਡਾ ਡਿਵੋਰਸੀ ਹੋਵੇ ਤੇ ਹੋ ਸਕੇ ਤੇ ਜਿਹੜਾ ਮੁੰਡਾ ਡਿਵੋਰਸੀ ਹੋਵੇ, ਉਹਦੇ ਕੋਲੇ ਮੁੰਡਾ ਹੋਵੇ ਤਾਂ ਬਹੁਤ ਵਧੀਆ, ਠੀਕ ਹੈ, ਜਿਵੇਂ ਕਿ ਪਰਿਵਾਰ ਦੀ ਡਿਮਾਂਡ ਹੈ। ਤੇ ਕੁੜੀ ਵਾਲੇ ਮੁੰਡਾ ਕਹਿੰਦੇ ਨੇ ਵੀ ਬੱਚਾ ਹੋਵੇ, ਠੀਕ ਹੈ। ਬਾਕੀ ਜੇ ਨਹੀਂ ਹੈਗਾ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਤੇ ਬੱਚਾ ਭੈਣ ਦੇ ਹੁੰਦਾ। ਤੇ ਆਪਾਂ ਨੂੰ 5-7 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ। ਇੱਧਰ ਬਠਿੰਡਾ ਹੋਵੇ, ਮਾਨਸਾ ਹੋਵੇ, ਬਰਨਾਲਾ, ਸੰਗਰੂਰ, ਧੂਰੀ, ਇੱਧਰਲੇ ਏਰੀਆ ਦੇ ਵਿੱਚ ਇਹ ਕਰ ਦੇਣਗੇ, ਕੋਟਕਪੂਰੇ ਕੰਨੀ ਵੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਜੇ ਕੋਈ ਮੇਰਾ ਵੀਰ ਹੈਗਾ ਡਿਵੋਰਸੀ, ਮੇਰੇ ਨਾਲ ਸੰਪਰਕ ਕਰੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇਹ ਵੀ ਡਾਟਾ ਅੱਜ 5 ਤਰੀਕ ਦਾ ਹੀ ਹੈ ਜੀ। ਤੇ ਕਿਉਂਕਿ ਅੱਜ ਮੈਂ ਤੁਹਾਨੂੰ ਦੱਸਿਆ ਤੇ ਜਿਵੇਂ ਕਿ ਡਿਵੋਰਸੀ ਕੁੜੀਆਂ ਹੀ ਨੇ ਸਾਰੀਆਂ ਆਪਣੇ ਕੋਲੇ, ਤੇ ਫੋਨ ਨਾ ਕਰਿਓ ਜੀ, ਤੇ ਆਪਾਂ ਨੂੰ ਫੋਟੋ ਤੇ ਡਾਟਾ ਪ੍ਰੋਪਰ ਸੈਂਡ ਕਰਦੇ ਰਹੋ ਤੇ ਰਿਪਲਾਈ ਤੁਹਾਨੂੰ ਅੱਜ ਜ਼ਰੂਰ ਮਿਲੂਗਾ, ਕਿਉਂਕਿ ਅੱਜ ਮੈਂ ਘਰੇ ਆ, ਸਾਰਿਆਂ ਨੂੰ ਰਿਪਲਾਈ ਮਿਲੂਗਾ, ਠੀਕ ਹੈ ਜੀ। ਤੇ ਇਹ ਹੈਗੀ ਹੈ ਮਿਸਤਰੀਆਂ ਦੀ ਕੁੜੀ, ਠੀਕ ਹੈ, ਮਿਸਤਰੀਆਂ ਦੀ ਕੁੜੀ ਹੈ ਜੀ, 28 ਸਾਲ ਉਮਰ ਹੈ। ਮੁੰਡਾ ਚਾਹੇ ਜੱਟਾਂ ਦਾ ਹੋਵੇ, ਚਾਹੇ ਮਿਸਤਰੀਆਂ ਦਾ ਹੋਵੇ, ਵਧੀਆ ਸੋਹਣਾ ਮੁੰਡਾ ਭਾਲਦੀ ਹੈ ਜੀ। ਜ਼ਮੀਨ ਜਮੂਨ ਦਾ ਕੋਈ ਰੌਲਾ ਨਹੀਂ ਹੈਗਾ ਤੇ ਮੁੰਡਾ ਕੋਈ ਕੰਮਕਾਰ ਵਧੀਆ ਕਰਦਾ ਹੋਵੇ, ਸੋਹਣਾ ਹੋਵੇ ਮੁੰਡਾ, ਕੋਠੀ ਕੂਠੀ ਪਾਈ ਹੋਵੇ। ਤੇ ਕੇਸ ਆਪਣੇ ਕੋਲੇ ਸਿੱਧਾ ਹੀ ਹੈ ਇਹ, ਤੇ ਭੈਣ ਲੁਧਿਆਣੇ ਤੋਂ ਹੈ ਤੇ ਵਧੀਆ ਚੰਗੇ ਪਰਿਵਾਰ ਦੀ ਕੁੜੀ ਹੈ ਜੀ, ਠੀਕ ਹੈ। ਆਪਣੀ ਪੂਰੀ ਫੁੱਲ ਜ਼ਿੰਮੇਵਾਰੀ ਹੋਊ। ਮੁੰਡਾ ਜੱਟਾਂ ਦਾ ਹੋਵੇ ਤਾਂ ਵੀ ਚੱਲੂਗਾ, ਮਿਸਤਰੀਆਂ ਦਾ ਹੋਵੇ ਤਾਂ ਵੀ, ਪਰ ਮੁੰਡਾ ਸੋਹਣਾ ਹੋਵੇ, ਠੀਕ ਹੈ ਜੀ। ਤੇ ਬਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਧੰਨਵਾਦ ਜੀ।